ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਉਸ ਸਰਬਜੀਤ ਔਰਤ ਦੇ ਬਾਰੇ ਦੱਸਾਂਗੇ ਕਿ ਉਹ ਸਰਬਜੀਤ ਔਰਤ ਕੌਣ ਹੈ, ਉਸ ਦਾ ਪਾਕਿਸਤਾਨ ਦੇ ਬੰਦੇ ਦੇ ਨਾਲ ਕਿਵੇਂ ਲਿੰਕ ਹੈ ਤੇ ਕਿਵੇਂ ਉਸ ਦੀ ਪਾਕਿਸਤਾਨ ਦੇ ਬੰਦੇ ਦੇ ਨਾਲ ਇੱਕ ਵੱਡੀ ਸੈਟਿੰਗ ਹੁੰਦੀ ਹੈ ਤੇ ਉਸ ਦਾ ਪਿਛੋਕੜ ਕੀ ਹੈ, ਉਸ ਦੇ ਬਾਰੇ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਵਾਂਗੇ, ਜੋ ਹਲੇ ਤੱਕ ਕਿਸੇ ਵੀ ਮੀਡੀਆ ਵਾਲੇ ਚੈਨਲ ਨੇ ਨਹੀਂ ਦਿੱਤੀ। ਤਾਂ ਆਓ ਹੁਣ ਉਸ ਸਰਬਜੀਤ ਔਰਤ ਦੇ ਬਾਰੇ ਇਸ ਵੀਡੀਓ ਦੇ ਵਿੱਚ ਵਿਸਥਾਰ ਦੇ ਵਿੱਚ ਗੱਲ ਕਰਦੇ ਹਾਂ। ਦੋਸਤੋ, ਜਿਹੜੀ ਸਰਬਜੀਤ ਔਰਤ ਹੈ ਉਹ ਇੱਕ ਕਪੂਰਥਲਾ ਦੇ ਅਮਾਨੀਆ ਪਿੰਡ ਦੀ ਰਹਿਣ ਵਾਲੀ ਹੈ, ਜਿਸ ਦੀ ਉਮਰ 48 ਤੋਂ 50 ਸਾਲ ਦੇ ਵਿੱਚ ਦੱਸੀ ਗਈ ਹੈ ਤੇ ਉਹ ਦੋ ਜਵਾਕਾਂ ਦੀ ਮਾਂ ਹੈ। ਤੇ ਜਿਹੜਾ ਸਰਬਜੀਤ ਕੌਰ ਦਾ ਘਰ ਵਾਲਾ ਹੈ ਉਹ ਇੰਗਲੈਂਡ ਦੇ ਵਿੱਚ ਰਹਿੰਦਾ ਹੈ। 15-16 ਸਾਲ ਉਸਦੇ ਘਰ ਵਾਲੇ ਨੂੰ ਇੰਗਲੈਂਡ ਦੇ ਵਿੱਚ ਹੋ ਚੁੱਕੇ ਹਨ, ਜਿਸ ਦੇ ਕਾਰਨ ਸਰਬਜੀਤ ਹੁਣ ਇੱਧਰ ਉੱਧਰ ਕਹਿੰਦੇ ਖੇਹ ਖਾਂਦੀ ਫਿਰਦੀ ਹੈ ਤੇ ਜਿਸ ਦੇ ਵਜ੍ਹਾ ਦੇ ਕਾਰਨ ਉਹ ਉਸਦਾ ਪਤੀ ਇੰਗਲੈਂਡ ਦੇ ਵਿੱਚ ਰਹਿੰਦਾ ਹੁੰਦਾ ਹੈ ਤੇ ਉਹ ਆਪਣੇ ਘਰ ਵਾਲੇ ਤੋਂ ਤਲਾਕ ਲੈ ਲੈਂਦੀ ਹੈ। ਤੇ ਤਲਾਕ ਲੈਣ ਦੀ ਵਜ੍ਹਾ ਇਹ ਰਹਿੰਦੀ ਹੈ ਕਿ ਉਸਦਾ ਘਰ ਵਾਲਾ 15-16 ਸਾਲਾਂ ਤੋਂ ਇੰਗਲੈਂਡ ਦੇ ਵਿੱਚ ਹੀ ਰਹਿ ਰਿਹਾ ਸੀ। ਪਰ ਜਦੋਂ ਉਸਦੇ ਘਰ ਵਾਲੇ ਨੂੰ ਪਤਾ ਲੱਗਦਾ ਹੈ ਤੇ ਉਸਦੇ ਘਰ ਵਾਲੀ ਸਰਬਜੀਤ ਕੌਰ ਨੇ ਅਜਿਹਾ ਕਾਂਡ ਕਰ ਦਿੱਤਾ ਹੈ, ਤਾਂ ਉਹ ਵੀ ਆਪਣੇ ਅੱਗੋਂ ਹੱਥ ਜੋੜ ਦਿੰਦਾ ਹੈ, ਕਿਉਂਕਿ ਉਸ ਨੂੰ ਵੀ ਆਪਣੇ ਘਰ ਵਾਲੀ ਦੀ ਅਜਿਹੀ ਗੰਦੀ ਕਰਤੂਤ ਤੇ ਬਹੁਤ ਹੀ ਸ਼ਰਮਨਾਕ ਹੋਣਾ ਪੈਂਦਾ ਹੈ ਆਪਣੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਦੇ ਵਿੱਚ। ਪਰ ਦੂਜੇ ਪਾਸੇ ਉਸਦੇ ਘਰ ਵਾਲੀ ਸਰਬਜੀਤ ਕੌਰ ਦਾ ਬਿਲਕੁਲ ਡਰ ਚੱਕਿਆ ਜਾਂਦਾ ਹੈ, ਨਾ ਉਸ ਨੂੰ ਸੱਸ ਦਾ ਤੇ ਨਾ ਉਸ ਨੂੰ ਸਹੁਰੇ ਦਾ ਤੇ ਨਾ ਕਿਸੇ ਰਿਸ਼ਤੇਦਾਰ ਦਾ, ਕਿਸੇ ਦਾ ਵੀ ਕੋਈ ਡਰ ਨਹੀਂ ਰਹਿੰਦਾ। ਦੂਜੇ ਪਾਸੇ ਹੁਣ ਉਹ ਆਪਣੇ ਪੇਕਿਆਂ ਦਾ ਵੀ ਕੋਈ ਡਰ ਨਹੀਂ ਮੰਨਦੀ ਸੀ, ਜਿਸ ਕਰਕੇ ਇੱਥੋਂ ਤੱਕ ਕਿ ਉਸਦੇ ਪੇਕਿਆਂ ਨੇ ਵੀ ਆਪਣੀ ਧੀ ਦੇ ਨਾਲ ਬਿਲਕੁਲ ਨਾਤਾ ਤੋੜ ਦਿੱਤਾ ਸੀ ਤੇ ਕਹਿ ਦਿੱਤੇ ਸੀ ਤੇ ਉਹਨਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਤੂੰ ਸਾਡੇ ਲਈ ਮਰ ਚੁੱਕੀ ਹੈ ਤੇ ਅਸੀਂ ਤੇਰੇ ਲਈ, ਜੋ ਤੂੰ ਕਾਰਨਾਮਾ ਕੀਤਾ ਹੈ ਇਹ ਬਹੁਤ ਹੀ ਮੰਦਭਾਗਾ ਹੈ, ਅਸੀਂ ਤੇਰੇ ਨਾਲ ਕਦੇ ਵੀ ਜ਼ਿੰਦਗੀ ਦੇ ਵਿੱਚ ਖੜ੍ਹ ਨਹੀਂ ਸਕਦੇ ਤੇ ਹੁਣ ਤੂੰ ਸਾਡੀ ਧੀ ਨਹੀਂ, ਅਸੀਂ ਤੇਰੇ ਮਾਂ ਪਿਓ ਨਹੀਂ। ਇੰਨੀ ਗੱਲ ਉਸਦੇ ਪੇਕਿਆਂ ਨੇ ਵੀ ਆਖ ਦਿੱਤੀ ਹੈ। ਅੱਜ ਤੋਂ 3-4 ਸਾਲ ਪਹਿਲਾਂ ਇੱਕ ਮੁੰਡਾ ਰਾਜਸਥਾਨ ਦੇ ਵਿੱਚ ਸੁਲਤਾਨਪੁਰ ਦੇ ਵਿੱਚ ਨੌਕਰੀ ਕਰਦਾ ਸੀ ਤੇ ਉਹ ਜਿਹੜੀ ਸਰਬਜੀਤ ਕੌਰ ਹੈ ਉਸਦੇ ਵੀ ਕਈ ਲੱਖਾਂ ਰੁਪਏ ਖਾ ਜਾਂਦੀ ਹੈ ਤੇ ਉਸ ਤੇ ਪਰਚਾ ਵੀ ਕਰਵਾ ਦਿੰਦੀ ਹੈ। ਪੈਸੇ ਖਾਣ ਤੋਂ ਬਾਅਦ ਅਜਿਹੀ ਔਰਤ ਉੱਤੇ ਤੁਸੀਂ ਕੀ ਵਿਸ਼ਵਾਸ ਕਰੋਗੇ? ਹੁਣ ਗੱਲ ਕਰਦੇ ਹਾਂ ਪਾਕਿਸਤਾਨ ਦੇ ਉਸ ਨਾਸਰ ਹੁਸੈਨ ਦੀ, ਜਿਸ ਦੇ ਨਾਲ ਉਸਨੇ ਹੁਣ ਵਿਆਹ ਕਰਵਾਇਆ ਹੈ, ਕਿ ਉਸ ਦੇ ਨਾਲ ਸਰਬਜੀਤ ਕੌਰ ਦੀ ਕਿਵੇਂ ਸੈਟਿੰਗ ਹੁੰਦੀ ਹੈ। ਉਹ ਪਾਕਿਸਤਾਨ ਦੇ ਵਿੱਚ ਰਹਿੰਦਾ ਹੈ ਤੇ ਸਰਬਜੀਤ ਕੌਰ ਪੰਜਾਬ ਦੇ ਵਿੱਚ। ਤੇ ਦੋਸਤੋ, ਸੈਟਿੰਗ ਇਸ ਤਰ੍ਹਾਂ ਹੁੰਦੀ ਹੈ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ 5 ਸਾਲ ਜਿਹੜਾ ਨਾਸਰ ਹੁਸੈਨ ਹੈ, ਉਹ ਦੁਬਈ ਵਿੱਚ ਲਾ ਕੇ ਆਇਆ ਸੀ ਤੇ ਇਹ ਵੀ ਉੱਥੇ 5 ਸਾਲ ਲਾ ਕੇ ਆਈ ਸੀ, ਜਿਸ ਕਰਕੇ ਇਹਨਾਂ ਦੀ ਯਾਰੀ ਦੋਸਤੀ ਪੈ ਜਾਂਦੀ ਹੈ ਤੇ ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਇਕੱਠੇ ਰਹਿੰਦੇ ਹਨ, ਪਰ ਕੁਝ ਸਮਾਂ ਬੀਤਣ ਤੋਂ ਬਾਅਦ ਇਹ ਆਪਣੇ ਦੇਸ਼ਾਂ ਦੇ ਵਿੱਚ ਪਰਤ ਜਾਂਦੇ ਹਨ। ਨਾਸਰ ਹੁਸੈਨ ਪਾਕਿਸਤਾਨ ਦੇ ਵਿੱਚ ਤੇ ਇਹ ਸਰਬਜੀਤ ਕੌਰ ਪੰਜਾਬ ਦੇ ਵਿੱਚ ਵਾਪਸ ਪਰਤ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਦੀ ਫੋਨ ਦੇ ਰਾਹੀਂ WhatsApp ਦੇ ਉੱਤੇ ਗੱਲਬਾਤ ਹੋਣ ਲੱਗਦੀ ਹੈ। ਹੁਣ ਜਿਹੜੀ ਸਰਬਜੀਤ ਕੌਰ ਹੈ, ਉਸਨੇ ਨਾਸਰ ਹੁਸੈਨ ਦੇ ਨਾਲ ਵਿਆਹ ਕਰਵਾਉਣ ਦੀ ਕਸਮ ਖਾਧੀ ਹੋਈ ਸੀ, ਜਿਸ ਕਰਕੇ ਉਹ ਗੁਰੂ ਪਰਬ ਵਾਲੇ ਦਿਨ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੇ ਉੱਤੇ ਜਾਣ ਦੇ ਲਈ ਸ਼੍ਰੋਮਣੀ ਕਮੇਟੀ ਦੇ ਜਥੇ ਦੇ ਨਾਲ ਪੰਜਾਬ ਦੇ ਵਿੱਚੋਂ ਪਾਕਿਸਤਾਨ ਦੇ ਵਿੱਚ ਜਾਂਦੀ ਹੈ। ਤੇ ਜਦੋਂ 13 ਨਵੰਬਰ ਨੂੰ ਉਹ ਜਥਾ 1932 ਬੰਦਿਆਂ ਦਾ ਵਾਪਸ ਮੁੜਦਾ ਹੈ ਤਾਂ ਇਹ ਰੌਲਾ ਪੈਂਦਾ ਹੈ ਕਿ ਸਰਬਜੀਤ ਕੌਰ ਨਾਂ ਦੀ ਔਰਤ ਸਾਡੇ ਵਿੱਚੋਂ ਗਾਇਬ ਹੋ ਚੁੱਕੀ ਹੈ ਤੇ ਉਸਦੇ ਜਿਹੜੇ ਮੁੰਡੇ ਹੁੰਦੇ ਹਨ, ਉਹ ਵੀ ਰੌਲਾ ਪਾਉਂਦੇ ਹਨ ਕਿ ਸਾਡੀ ਮਾਂ ਨੂੰ ਕਿਡਨੈਪ ਕਰ ਲਿਆ ਹੈ, ਸਾਡੀ ਮਾਂ ਗਾਇਬ ਹੋ ਚੁੱਕੀ ਹੈ, ਸਾਡੀ ਮਾਂ ਦਾ ਕੋਈ ਵੀ ਅਤਾ ਪਤਾ ਨਹੀਂ। ਜਿਸ ਨੂੰ ਲੈ ਕੇ ਸਾਰੇ ਜਥੇਬੰਦੀਆਂ ਜਿਹੜੀਆਂ ਹੁੰਦੀਆਂ ਹਨ, ਟੈਨਸ਼ਨ ਦੇ ਵਿੱਚ ਆ ਜਾਂਦੀਆਂ ਹਨ। ਪਰ ਸੁਰੱਖਿਆ ਏਜੰਸੀਆਂ ਨੂੰ ਅਤੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਉਦੋਂ ਪਤਾ ਲੱਗਿਆ ਜਦੋਂ ਉਸ ਸਰਬਜੀਤ ਕੌਰ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਉਹ ਕਹਿੰਦੀ ਹੈ ਕਿ ਮੈਨੂੰ ਇਸਲਾਮ ਧਰਮ ਕਬੂਲ ਹੈ ਤੇ ਕਹਿੰਦੀ ਹੈ ਕਿ ਮੈਂ ਨਾਸਰ ਹੁਸੈਨ ਦੇ ਨਾਲ ਕੋਰਟ ਮੈਰਿਜ ਕਰਵਾ ਲਈ ਹੈ ਤੇ ਮੈਨੂੰ ਕੋਈ ਵੀ ਹੁਣ ਰੋਕੇ ਟੋਕੇ ਨਾ। ਇਹ ਵੀਡੀਓ ਦੇਖ ਕੇ ਸਾਰੇ ਹੀ ਸੁਰੱਖਿਆ ਏਜੰਸੀਆਂ ਦੇ, ਸ਼੍ਰੋਮਣੀ ਕਮੇਟੀ ਦੇ ਤੇ ਹੋਰ ਲੋਕਾਂ ਦੇ ਮੂੰਹ ਪੂਰੀ ਤਰ੍ਹਾਂ ਬੰਦ ਹੋ ਜਾਂਦੇ ਹਨ। ਦੂਜੇ ਪਾਸੇ ਹੁਣ ਸ਼੍ਰੋਮਣੀ ਕਮੇਟੀ ਨੇ ਇਹ ਮਤਾ ਪਾ ਦਿੱਤਾ ਹੈ ਕਿ ਅੱਜ ਤੋਂ ਬਾਅਦ ਕਦੇ ਵੀ ਇਕੱਲੀ ਔਰਤ ਦਾ ਵੀਜ਼ਾ ਨਹੀਂ ਲੱਗੇਗਾ, ਨਾ ਹੀ ਇਕੱਲੀ ਔਰਤ ਨੂੰ ਜਥੇ ਦੇ ਨਾਲ ਪਾਕਿਸਤਾਨ ਦੇ ਵਿੱਚ ਲਿਜਾਇਆ ਜਾਵੇਗਾ ਤੇ ਜੇਕਰ ਲਿਜਾਇਆ ਜਾਵੇਗਾ ਤਾਂ ਪਰਿਵਾਰਕ ਮੈਂਬਰ ਕੋਈ ਨਾ ਕੋਈ ਜ਼ਰੂਰ ਨਾਲ ਹੋਵੇਗਾ, ਕਿਉਂਕਿ ਉਸ ਸਰਬਜੀਤ ਔਰਤ ਦੇ ਕਾਰਨ ਕਿੰਨੀਆਂ ਔਰਤਾਂ ਦਾ ਅੱਗਾ ਮਰ ਚੁੱਕਿਆ ਹੈ, ਕਿੰਨੀਆਂ ਔਰਤਾਂ ਦਾ ਵੀਜ਼ਾ ਮਰ ਚੁੱਕਿਆ ਹੈ। ਉਹ ਨਹੀਂ ਜਾਣਦੀ ਕਿ ਉਸਨੇ ਕਿੰਨੀਆਂ ਔਰਤਾਂ ਦਾ ਅੱਗਾ ਮਾਰ ਦਿੱਤਾ ਹੈ। ਇਸ ਲਈ ਕਹਿੰਦੇ ਹਨ ਕਿ ਕਰਦਾ ਕੋਈ ਹੈ, ਭੁਗਤਣਾ ਕਿਸੇ ਨੂੰ ਪੈਂਦਾ ਹੈ। ਦੋਸਤੋ, ਇਹ ਇੱਕ ਬਿਲਕੁਲ ਸੱਚੀ ਨਿਊਜ਼ ਤੁਹਾਨੂੰ ਦੱਸੀ ਹੈ ਤੇ ਜਿਵੇਂ ਹੋਰ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।